ਜੀ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਕੱਲ੍ਹ ਦਾ ਸਾਡਾ ਬਲੌਗ ਪਸੰਦ ਆਇਆ ਹੋਊਗਾ। ਤੇ ਅੱਜ ਆਪਾਂ ਕਰਦੇ ਹਾਂ ਨਵਾਂ ਬਲੌਗ ਸ਼ੁਰੂ, ਦੇਖਦੇ ਹਾਂ ਅੱਜ ਕੀ ਕੀ ਕੰਮ ਕਰਨੇ ਨੇ, ਕਿੱਥੇ ਜਾਣਾ ਤੇ ਹੋਰ ਜੋ ਜੋ ਵੀ ਕੰਮ ਨੇ ਸਾਰੇ ਤੁਹਾਨੂੰ ਦਿਖਾਵਾਂਗੇ। ਮਿਲਦੇ ਹਾਂ ਜੀ ਦਿਨੇ ਫਿਰ। ਦੇਖੋ ਜੀ, ਧੁੱਪ ਚੜ੍ਹਿਆ ਹੀ ਕਾਫੀ। ਦੁਕਾਨ ਆਪਾਂ ਖੋਲਤੀ, ਪਰ ਅੱਜ ਆਪਾਂ ਬਲੌਗ ਸ਼ੁਰੂ ਕਰ ਰਹੇ ਹਾਂ ਵਿਹੜੇ ਦੇ ਵਿੱਚੋਂ। ਉੱਧਰ ਮੱਝਾਂ ਬੰਨ੍ਹ ਰਹੇ ਨੇ ਬਾਹਰ ਵਾਦੀ ਦੇ ਵਿੱਚ ਨਮਾ ਕੇ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਤੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਧੋ ਕੇ ਆਪਾਂ ਨੇ ਕਰ ਲਈ, ਇੱਧਰ ਕੱਟਣ ਲੱਗ ਗਏ। ਸਾਰੀ ਸ਼ਿਮਲਾ ਮਿਰਚ ਕੱਟ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਸ਼ਿਮਲਾ ਮਿਰਚ ਕੱਟ ਲਈ ਤੇ ਇੱਧਰ ਕੱਟ ਲਈ ਪਿਆਜ਼ ਤੇ ਆਲੂ। ਲਓ ਜੀ, ਤੇਲ ਹੋ ਗਿਆ ਗਰਮ, ਹੁਣ ਪਾਉਣੇ ਇਹ 'ਚ ਜੀਰਾ। ਤੇ ਜੀਰਾ ਭੁੱਜਣ ਤੋਂ ਬਾਅਦ ਫਿਰ ਪਾਵਾਂਗੇ ਪਿਆਜ਼। ਲਓ ਜੀ, ਜੀਰਾ ਭੁੱਜ ਗਿਆ, ਹੁਣ ਆਪਾਂ ਪਾਤਾ ਪਿਆਜ਼। ਪਿਆਜ਼ ਨੂੰ ਹਲਕਾ ਗੁਲਾਬੀ ਹੋਣ ਤੱਕ ਭੁੰਨਾਂਗੇ। ਲਓ ਜੀ, ਪਿਆਜ਼ ਆਪਣੇ ਹੋ ਗਏ ਨਰਮ, ਆਪਾਂ ਜ਼ਿਆਦਾ ਨਹੀਂ ਭੁੰਨਣੇ, ਮੈਂ ਥੋੜ੍ਹੇ ਜਿਹੇ ਨਰਮ ਜਿਹੇ ਕਰਕੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਲੂ। ਹੁਣ ਥੋੜ੍ਹਾ ਚਿਰ ਆਪਾਂ ਆਲੂਆਂ ਨੂੰ ਪਕਾਵਾਂਗੇ, ਕਿਉਂਕਿ ਆਲੂ ਕੈੜੇ ਹੁੰਦੇ ਨੇ ਅਤੇ ਸ਼ਿਮਲਾ ਮਿਰਚ ਥੋੜ੍ਹਾ ਜਲਦੀ ਪੱਕ ਜਾਂਦੀ ਹੈ। ਦੋ ਤਿੰਨ ਮਿੰਟ ਲਈ ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਲਓ ਜੀ, ਆਲੂਆਂ ਨੂੰ ਭੁੱਜਦੇ ਨੂੰ ਹੋ ਗਏ ਤਿੰਨ ਚਾਰ ਮਿੰਟ। ਤੁਸੀਂ ਦੇਖ ਸਕਦੇ ਹੋ ਆਲੂਆਂ ਦੇ ਉੱਤੇ ਕਿੰਨਾ ਵਧੀਆ ਕ੍ਰਿਸਪੀ ਜਿਹੇ ਆਲੂ ਹੋ ਗਏ ਉੱਤੋਂ ਉੱਤੋਂ ਤੇਲ 'ਚ ਭੁੱਜ ਕੇ, ਅਤੇ ਘੱਟੋ ਘੱਟ ਇਹ ਵੀਹ ਕੁ ਪਰਸੈਂਟ ਕੁੱਕ ਵੀ ਹੋ ਗਏ, ਪੱਕ ਚੁੱਕੇ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸ਼ਿਮਲਾ ਮਿਰਚ ਕੱਟੀ ਹੋਈ। ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਜਿੰਨਾ ਚਿਰ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ ਇਹ, ਸ਼ਿਮਲਾ ਮਿਰਚ ਵੀ ਅਤੇ ਆਲੂ ਵੀ।
ਲਓ ਜੀ, ਚੰਗੀ ਤਰ੍ਹਾਂ ਮਿਕਸ ਆਪਾਂ ਨੇ ਕਰਤੀ ਸਬਜ਼ੀ। ਹੁਣ ਇਹਨੂੰ ਪੱਕਣ ਦੇਵਾਂਗੇ ਤੇ ਫਿਰ ਤੁਹਾਨੂੰ ਦਿਖਾਉਣਾ ਬਾਅਦ ਦੇ ਵਿੱਚ ਜਦੋਂ ਸਬਜ਼ੀ ਆਪਣੀ ਪੱਕ ਕੇ ਤਿਆਰ ਹੋ ਗਈ ਸਾਰੀ। ਲਓ ਜੀ, ਸ਼ਿਮਲਾ ਮਿਰਚ ਆਪਣੀ ਪੱਕ ਗਈ ਹੈ। ਆਲੂ ਤਾਂ ਚੰਗੀ ਤਰ੍ਹਾਂ ਪੱਕ ਗਏ ਵਧੀਆ, ਸ਼ਿਮਲਾ ਮਿਰਚ ਮਾੜੀ ਜਿਹੀ ਕਸ ਰਹਿ ਗਈ, ਉਨੀ ਕੁ ਹੁਣ ਆਪਾਂ ਲੂਣ ਮਿਰਚ ਪਾਉਂਦੇ ਉਹਦੇ ਨਾਲ ਨਿਕਲ ਜਾਣੀ ਹੈ, ਕਿਉਂਕਿ ਲੂਣ ਮਿਰਚ ਨੂੰ ਵੀ ਸੇਕ ਲਵਾਉਣਾ ਆਪਾਂ ਨੇ। ਲਓ ਜੀ, ਆਪਾਂ ਸਵਾਦ ਅਨੁਸਾਰ ਪਾਤਾ ਨਮਕ, ਲਾਲ ਮਿਰਚ, ਆਪਾਂ ਪਾਤੀ ਹਲਦੀ ਕਲਰ ਦੇ ਅਕੋਰਡਿੰਗ। ਹੁਣ ਇਹਨੂੰ ਆਪਾਂ ਕਰਦੇ ਹਾਂ ਮਿਕਸ। ਦੇਖੋ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ। ਤੇ ਹੁਣ ਆਪਾਂ ਪੰਜ ਚਾਰ ਮਿੰਟ ਲੂਣ ਮਿਰਚ ਜਿੰਨਾ ਚਿਰ ਪੱਕਦਾ ਨਹੀਂ ਆਪਾਂ ਸੇਕ ਲਵਾਵਾਂਗੇ ਨਾ, ਆਪਣੀ ਸਬਜ਼ੀ ਪੱਕ ਜੂ ਚੰਗੀ ਤਰ੍ਹਾਂ ਤੇ ਲੂਣ ਮਿਰਚ ਵਿੱਚ ਰਚ ਜੂਗਾ। ਦੇਖੋ, ਲਓ ਜੀ, ਆਪਾਂ ਹੁਣ ਆ ਕੇ ਬੈਠ ਗਏ ਹਾਂ ਦੁਕਾਨ ਦੇ ਵਿੱਚ ਤੇ ਹੁਣ ਇੱਥੇ ਲਾਵਾਂਗੇ ਹਾਜ਼ਰੀ ਸਾਰਾ ਦਿਨ ਦੁਕਾਨ ਦੇ ਵਿੱਚ ਹੀ, ਕਿਉਂਕਿ ਆਪਾਂ ਹੁਣ ਗਾਹਕ ਆਉਂਦੇ ਨੇ, ਗਰਮੀਆਂ ਦਾ ਸੀਜ਼ਨ ਚੱਲ ਪਿਆ ਵਧੀਆ ਤੇ ਗਾਹਕ ਆਉਂਦੇ ਜਾਂਦੇ ਰਹਿੰਦੇ ਨੇ ਆਪਣੇ, ਤਾਂ ਕਰਕੇ ਹੁਣ ਇੱਥੇ ਹਾਜ਼ਰੀ ਲਾਵਾਂਗੇ ਸਾਰਾ ਦਿਨ। ਦੇਖੋ ਜੀ, ਸਬਜ਼ੀ ਆਪਣੀ ਬਹੁਤ ਵਧੀਆ ਬਣੀ ਹੈ ਤੇ ਅਸੀਂ ਲੱਗੇ ਹੁਣ ਖਾਣ। ਤੇ ਲਓ ਜੀ, ਹੁਣ ਆਪਣੀ ਵਾਰੀ ਹੈਗੀ ਕਮੈਂਟ ਅਨਾਉਂਸ ਕਰਨ ਦੀ। ਤੇ ਜਿਨ੍ਹਾਂ ਨੇ ਕੱਲ੍ਹ ਵਾਲੇ ਆਪਣੇ ਬਲੌਗ ਤੇ ਕਮੈਂਟ ਕੀਤੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਆਏ ਨੇ। ਤੇ ਪਹਿਲਾਂ ਤਾਂ ਜੀ ਸਾਰਿਆਂ ਦਾ ਜਿਨ੍ਹਾਂ ਨੇ ਵੀ ਕਮੈਂਟ ਕਰਨੇ, ਬਹੁਤ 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 ਧੰਨਵਾਦ ਉਹਨਾਂ ਦਾ। ਤੇ ਆਪਾਂ ਨੂੰ ਪਹਿਲਾ ਕਮੈਂਟ ਆਇਆ ਹੈਗਾ ਜੀ ਗਗਨ ਫਾਰਮਰ ਵੀਰ ਦਾ, ਬਹੁਤ ਸੋਹਣਾ ਕਮੈਂਟ ਕੀਤਾ, ਧੰਨਵਾਦ ਵੀਰ ਗਗਨ ਫਾਰਮਰ। ਤੇ ਦੂਸਰਾ ਕਮੈਂਟ ਆਪਾਂ ਨੂੰ ਆਏਗਾ ਜੀ ਬਬਲੂ ਸਿੰਘ ਦਾ, ਤੇ ਬਬਲੂ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ ਤੇ ਬਹੁਤ ਵਧੀਆ ਲੱਗਦਾ ਹੈਗਾ। ਤੇ ਜਿਹੜੇ ਜਿਹੜੇ ਵੀਰ ਆਪਣਾ ਬਲੌਗ ਦੇਖਦੇ ਨੇ, ਕਮੈਂਟ ਕਰਦੇ ਨੇ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ।
ਤੇ ਤੀਜਾ ਆਪਾਂ ਨੂੰ ਕਮੈਂਟ ਆਏਗਾ ਜੀ ਕਲਸੀ ਨਕੋਦਰ ਵਾਲੇ। ਇਹਨਾਂ ਦਾ ਵੀ ਬਹੁਤ ਵਧੀਆ ਚੈਨਲ ਹੈ, ਬਹੁਤ ਸੋਹਣੀਆਂ ਵੀਡੀਓ ਹੁੰਦੀਆਂ ਨੇ, ਸੱਭਿਆਚਾਰਕ ਵੀਡੀਓ ਹੁੰਦੀਆਂ ਨੇ, ਪੰਜਾਬੀ ਵਿਰਸੇ ਦੀਆਂ, ਪੁਰਾਣੇ ਵਿਰਸੇ ਦੀਆਂ ਵੀਡੀਓ ਵੀ ਪਾਉਂਦੇ ਨੇ, ਬਹੁਤ ਸੋਹਣੀਆਂ ਹੁੰਦੀਆਂ ਨੇ ਤੇ ਬਹੁਤ ਵਧੀਆ ਇਹਨਾਂ ਨੇ ਕਮੈਂਟ ਕਰਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਨੂੰ ਚੌਥਾ ਕਮੈਂਟ ਆਏਗਾ ਜੀ ਭੈਣ ਬਲਜੀਤ ਕੌਰ ਦਾ। ਇਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ, ਆਪਣੇ ਬਲੌਗ ਦੇਖਦੇ ਨੇ। ਭੈਣੇ, ਬਹੁਤ ਬਹੁਤ ਧੰਨਵਾਦ ਤੇ ਤੁਸੀਂ ਇੱਦਾਂ ਹੀ ਆਪਦੇ ਭਰਾ ਨੂੰ ਐਪਰੀਸੀਏਟ ਕਰਦੇ ਰਹੋ, ਕਮੈਂਟ ਕਰਦੇ ਰਹੋ ਤੇ ਅਸੀਂ ਬਹੁਤ ਖੁਸ਼ ਹੁੰਦੇ ਹਾਂ ਜਦੋਂ ਤੁਹਾਡਾ ਕਮੈਂਟ ਆਉਂਦਾ। ਤੁਸੀਂ ਖੁਸ਼ੀ ਸੀ ਦੇਖ ਸਕਦੇ ਹੋ ਸਾਡੇ ਚਿਹਰੇ ਦੇ ਉੱਤੇ, ਹੈ ਨਾ, ਮੱਲੋ ਮੱਲੀ ਸਾਡੇ ਚਿਹਰੇ ਦੇ ਉੱਤੇ ਖੁਸ਼ੀ ਉਹ ਡੁੱਲ ਡੁੱਲ ਪੈਂਦੀ ਹੈ ਤੁਹਾਡੇ ਨਿੱਕੇ ਜਿਹੇ ਕਮੈਂਟ ਦੀ, ਤੇ ਸਾਡੇ ਲਈ ਉਹ ਬਹੁਤ ਹੀ ਮਾਣ ਵਾਲੀ ਗੱਲ ਹੈਗੀ। ਤੇ ਇੱਦਾਂ ਹੀ ਸਾਨੂੰ ਕਮੈਂਟ ਕਰਦੇ ਰਹੋ। ਤੇ ਅੱਜ ਫੇਰ ਆਪਾਂ ਬਲੌਗ ਦੇ ਉੱਤੇ ਤੁਸੀਂ ਇੱਦਾਂ ਹੀ ਕਮੈਂਟ ਕਰਿਓ, ਕੱਲ੍ਹ ਨੂੰ ਫੇਰ ਆਪਾਂ ਤੁਹਾਡਾ ਇੱਦਾਂ ਹੀ ਅਨਾਉਂਸ ਕਰਾਂਗੇ ਨਾਮ ਤੇ ਚੈਨਲ ਦੀ ਫੋਟੋ ਲਗਾਵਾਂਗੇ। ਤੇ ਜਿਹੜੇ ਵੀਰ ਜਾਂ ਭੈਣਾਂ ਹੋਰ ਇੱਦੋਂ ਵੀ ਵਧੀਆ ਵਧੀਆ ਕਮੈਂਟ ਕਰਨਗੇ, ਆਪਾਂ ਉਹਨਾਂ ਦੇ ਕਮੈਂਟ ਦਾ ਵੀ ਸਕਰੀਨਸ਼ਾਟ ਲਗਾਇਆ ਕਰਾਂਗੇ ਨਾਲ। ਤੇ ਜਿੱਦਾਂ ਤੁਸੀਂ ਸਾਨੂੰ ਇੱਦਾਂ ਹੌਸਲਾ ਦਿੰਦੇ ਰਹੋਗੇ ਤਾਂ ਤੁਹਾਡਾ ਹੌਸਲਾ ਵੱਧ ਜਾ ਜਾਊਗਾ ਤੇ ਆਪਾਂ ਹੋਰ ਵੀ ਇੱਦਾਂ ਮਿਹਨਤ ਕਰਦੇ ਰਹਾਂਗੇ ਜਿੰਨੀ ਵੀ ਹੋ ਸਕਦੀ ਹੈ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਤੀਗਾ ਜੀ ਸੰਡੇ। ਕੱਲ੍ਹ ਸੰਡੇ ਨੂੰ ਆਪਾਂ ਗਏ ਤੇ ਬਾਬਾ ਜੋਗੀ ਪੀਰ ਤੇ ਗੁਰਦੁਆਰਾ ਸਾਹਿਬ, ਤੇ ਉੱਥੇ ਹੀ ਮੈਂ ਉਦੋਂ ਆਪਾਂ ਨੇ ਪਹਿਲਾਂ ਕੱਲ੍ਹ ਵਾਲਾ ਬਲੌਗ ਐਡਿਟ ਕਰ ਲਿਆ ਤੀ, ਕਿਉਂਕਿ ਸ਼ਾਮ ਨੂੰ ਗਏ ਤੇ ਬਿਲਕੁਲ, ਤੇ ਮੈਂ ਉੱਥੋਂ ਦੀ ਵੀਡੀਓ ਬਣਾ ਲਿਆ ਤੀ। ਮੈਂ ਕਿਹਾ ਚਲੋ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਕਰਤਾਰਸਰ ਸਾਹਿਬ ਘਨੌਰੀ ਕਲਾਂ ਤੇ ਬਾਬਾ ਰਾਮ ਜੋਗੀ ਪੀਰ ਘਨੌਰੀ ਕਲਾਂ ਦੇ। ਤੇ ਦੇਖਿਓ ਜੀ, ਬਹੁਤ ਸੋਹਣੀਆਂ ਜਗ੍ਹਾ ਬਣੀਆਂ ਹੋਈਆਂ ਦੋਵੇਂ ਜੀ। ਪਹਿਲਾਂ ਵੀ ਤੁਹਾਨੂੰ ਦਿਖਾਈਆਂ ਨੇ ਤੇ ਅੱਜ ਵੀ ਦੁਬਾਰਾ ਦਰਸ਼ਨ ਕਰੋ ਜ਼ਰੂਰ। ਲਓ ਜੀ, ਅਸੀਂ ਗਏ ਤੇ ਸ਼ਾਮ ਨੂੰ ਗੁਰਦੁਆਰਾ ਸਾਹਿਬ, ਤੇ ਇਹ ਹੈ ਜੀ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਕਰਤਾਰਸਰ, ਗੁਰਦੁਆਰਾ ਕਰਤਾਰਸਰ ਸਾਹਿਬ। ਕਰੋ ਦਰਸ਼ਨ। ਹੁਣ ਅਸੀਂ ਆਏ ਬਾਬਾ ਜੋਗੀ ਪੀਰ।
ਲਓ ਜੀ, ਹੋ ਗਈ ਟੀਟ ਦੁਪਹਿਰਾ ਤੇ ਆਪਣਾ ਹੋ ਗਿਆ ਚਾਹ ਦਾ ਟਾਈਮ। ਚਾਹ ਆਪਣੀ ਆ ਗਈ, ਗੁੜ ਦੀ ਚਾਹ। ਤੇ ਹੁਣ ਚਾਹ ਪੀਂਦੇ ਤੇ ਇੱਥੇ ਘੰਟਾ ਕਰਾਂਗੇ ਆਰਾਮ, ਫਿਰ ਫੇਰ ਆਪਾਂ ਜਾਵਾਂਗੇ ਦੁਕਾਨ ਦੇ ਵਿੱਚ। ਲਓ ਜੀ, ਆਪਾਂ ਚਾਹ ਪੀ ਕੇ ਤੇ ਇੱਕ ਗੇੜਾ ਥੋੜ੍ਹਾ ਜਿਹਾ ਬਾਹਰ ਵੀ ਲਾਏ ਗੱਗੀ ਦੀ ਦੁਕਾਨ ਤੱਕ, ਤੇ ਮੈਂ ਚਲੋ ਫਿਰ ਦੁਕਾਨ ਤੇ ਬੈਠਾਂਗੇ ਸ਼ਾਮ ਤੱਕ। ਮਾੜਾ ਮੋਟਾ ਬਾਹਰਲੀ ਹਵਾ ਵੀ ਲੈਣੀ ਜ਼ਰੂਰੀ ਹੈ, ਤਾਂ ਕਰਕੇ ਮੈਂ ਦਸ ਕੁ ਮਿੰਟ ਗੱਗੀ ਲਵੇ ਜਾ ਕੇ ਆਇਆ ਗਾ ਤੇ ਆ ਕੇ ਹੁਣ ਫੇਰ ਆਪਾਂ ਦੁਕਾਨ ਤੇ ਹੀ ਆ ਤੇ ਸ਼ਾਮ ਤੱਕ ਦੁਕਾਨ ਤੇ ਬੈਠਣਾ। ਮਾੜਾ ਮੋਟਾ ਬਸ ਬਾਹਰ ਜਾਂਦੇ ਹੁੰਦੇ ਹਾਂ ਹਵਾ ਲੈਣ ਬਾਹਰਲੀ, ਨਹੀਂ ਤਾਂ ਬਸ ਪੱਕਾ ਦੁਕਾਨ ਦੇ ਉੱਤੇ ਆਪਾਂ ਬੈਠੇ ਹੁੰਦੇ ਹਾਂ ਚੌਵੀ ਘੰਟੇ। ਤੇ ਭੈਣਾਂ ਨੂੰ ਬੇਨਤੀ ਹੈ, ਜੇ ਉਹ ਵੀ ਨੇੜੇ ਦੀਆਂ ਨੇ, ਚਲੋ ਦੂਰ ਤਾਂ ਮੁਸ਼ਕਿਲ ਹੋ ਜਾਂਦਾ ਹੈ ਨਾ, ਜੇ ਕਦੇ ਕਿਸੇ ਨੂੰ ਕੋਈ ਸੂਟ ਦੀ ਜ਼ਰੂਰਤ ਹੈ ਜਾਂ ਚੁੰਨੀਆਂ ਵਗੈਰਾ ਦੀ, ਤਾਂ ਜ਼ਰੂਰ ਆਪਣੀ ਦੁਕਾਨ ਤੇ ਆਇਓ। ਨੇੜੇ ਦੇ ਲਵੇ ਦੇ ਪਿੰਡ ਦੀ ਕੋਈ ਭੈਣ ਹੋਵੇ, ਉਹ ਵੀ ਮੰਗਾ ਸਕਦੀ ਹੈ, ਪਰ ਨੰਬਰ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ। ਇਹ ਨੰਬਰ ਤੋਂ ਫੋਨ ਕਰਕੇ, ਵੀਡੀਓ ਕਾਲ ਕਰਕੇ ਤੁਸੀਂ ਕੱਪੜਾ ਦੇਖ ਸਕਦੇ ਹੋ ਤੇ ਆਪਾਂ ਤੁਹਾਨੂੰ ਜ਼ਰੂਰ ਪੁੱਜਦਾ ਵੀ ਕਰ ਦਾਂਗੇ ਨੇੜੇ ਨੇੜੇ ਦੇ ਪਿੰਡਾਂ ਦੇ ਵਿੱਚ। ਮਤਲਬ ਦੂਰ ਤਾਂ ਥੋੜ੍ਹਾ ਮੁਸ਼ਕਲ ਹੋ ਜਾਂਦਾ, ਫਿਰ ਖਰਚਾ ਜ਼ਿਆਦਾ ਪੈ ਜਾਂਦਾ, ਤੁਹਾਨੂੰ ਵੀ ਪਤਾ ਹੀ ਹੈ। ਨੇੜੇ ਨੇੜੇ ਆਪਾਂ ਕਰ ਸਕਦੇ ਇੰਨਾ ਕੁ। ਜੇ ਕਿਸੇ ਭੈਣ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਦੱਸਿਓ। ਲਓ ਜੀ, ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਕੱਲ੍ਹ ਨੂੰ ਮਿਲਾਂਗੇ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।